ਅਰਦਾਸਾਂ ਕਰਕੇ ਮੰਗ ਮੰਗ ਕੇ ਰੱਬ ਤੋਂ ਪੁੱਤ ਲਿਆ ਗਿਆ ਸੀ ਅਤੇ ਚਾਰ ਭੈਣਾਂ ਤੋਂ ਬਾਅਦ ਇੱਕ ਛੋਟਾ ਭਰਾ ਘਰ ਦੇ ਵਿੱਚ ਜਨਮ ਲੈਂਦਾ ਹੈ। ਚਾਰੋਂ ਭੈਣਾਂ ਇਸ ਰੱਖੜੀ ਤੇ ਇਸ ਭਰਾ ਦਾ ਇੰਤਜ਼ਾਰ ਕਰ ਰਹੀਆਂ ਸਨ, ਜੋ ਕਿ ਵਿਦੇਸ਼ ਦੇ ਵਿੱਚ ਰਹਿੰਦਾ ਸੀ। ਪਹਿਲਾਂ ਇੰਗਲੈਂਡ, ਫਿਰ ਅਮਰੀਕਾ ਤੇ ਹੁਣ ਕੈਨੇਡਾ ਦੇ ਵਿੱਚ ਗਿਆ ਇਹ 25 ਸਾਲ ਦਾ ਨੌਜਵਾਨ ਬੇਹੱਦ ਹੀ ਹੋਣਹਾਰ ਅਤੇ ਹੁਸ਼ਿਆਰ ਸੀ। ਪਰਿਵਾਰਕ ਮੈਂਬਰਾਂ ਦਾ ਧਿਆਨ ਰੱਖਦਾ ਸੀ, ਪਰ ਬੀਤੇ ਦਿਨੀ ਉਸ ਦੇ ਨਾਲ ਉੱਥੇ ਇੱਕ ਮਾੜੀ ਘਟਨਾ ਹੋ ਗਈ, ਜਿਸ ਦੇ ਕਾਰਨ ਇਹ ਬੱਚਾ ਦੁਨੀਆ ਤੋਂ ਚਲਾ ਗਿਆ। ਇਕਲੌਤੇ ਭਰਾ ਦੇ ਜਾਣ ਮਗਰੋਂ ਮਾਂ ਤੇ ਭੈਣਾਂ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰਕ ਮੈਂਬਰ ਦੱਸਦੇ ਨੇ ਕਿ ਕਿੰਜ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ ਕਿ ਅਚਾਨਕ ਹੀ ਇਹ ਮਾੜੀ ਖਬਰ ਆ ਗਈ। ਨਵਾਂ ਸ਼ਹਿਰ ਦਾ ਰਹਿਣ ਵਾਲਾ ਇਹ ਨੌਜਵਾਨ ਆਪਣੀ ਜਾਨ ਗਵਾ ਬੈਠਾ ਹੈ। ਆਖਿਰਕਾਰ ਕੀ ਇਸ ਦੇ ਨਾਲ ਵਾਪਰਿਆ ਤੇ ਕੀ ਘਟਨਾ ਹੋਈ ਹੈ, ਪਰਿਵਾਰਕ ਮੈਂਬਰਾਂ ਤੋਂ ਜਾਣਦੇ ਹਾਂ।
ਸਰ, ਕੀ ਨਾਮ ਤੁਹਾਡਾ?
ਰਾਮ ਮੂਰਤੀ ਸ਼ਰਮਾ।
ਬੇਟੇ ਨਾਲ ਕੀ ਹੋਇਆ?
ਰੋਹਿਤ ਸ਼ਰਮਾ ਸੀਗਾ ਜੀ, ਆਪਣਾ ਰੋਡ ਐਕਸੀਡੈਂਟ ਹੋਇਆ USA ਦੇ ਵਿੱਚ।
ਪਹਿਲਾਂ ਕਿੱਥੇ ਗਿਆ ਸੀ ਜੀ?
ਪਹਿਲਾਂ ਇੰਗਲੈਂਡ, ਆਸਟ੍ਰੇਲੀਆ ਗਿਆ ਸੀਗਾ ਜੀ। ਆਸਟ੍ਰੇਲੀਆ ਤੋਂ ਵਾਪਸ ਆ ਗਿਆ ਸੀਗਾ 2.5 ਮਹੀਨਿਆਂ ਦੇ ਵਿੱਚ ਤੇ 2016 ਦੇ ਵਿੱਚ ਇੰਗਲੈਂਡ ਚਲ ਗਿਆ। ਸਾਡੀ ਮਾਤਾ ਬਿਮਾਰ ਹੋ ਗਈ ਸੀ, ਫਿਰ ਆ ਗਿਆ ਸੀਗਾ ਵਾਪਸ ਜੀ ਉਹ, ਤੇ 2019 ਦੇ ਵਿੱਚ ਵਾਪਸ ਆ ਗਿਆ ਸੀਗਾ। 2022 ਦੇ ਵਿੱਚ ਕੈਨੇਡਾ ਚਲ ਗਿਆ। 2 ਸਾਲ ਰਹਿਣ ਤੋਂ ਬਾਅਦ ਵਿੱਚ 4 ਮਹੀਨੇ ਹੁਣ ਹੋ ਗਏ ਸੀ USA ਗਏ ਨੂੰ। ਕੰਮ ਤੋਂ ਵਾਪਸ ਆ ਰਿਹਾ ਸੀਗਾ, ਫਿਰ ਰੋਡ ਐਕਸੀਡੈਂਟ ਹੋ ਗਿਆ ਸਕੂਟਰ ਤੇ।
ਤੇ ਕਿੱਦਾਂ ਪਤਾ ਲੱਗਾ ਤੁਹਾਨੂੰ ਕਿ ਐਕਸੀਡੈਂਟ ਦਾ?
ਸਾਡਾ ਦੋਸਤ ਹੈ ਚੰਦਰਪਾਲ, ਉਹਨੇ ਫੋਨ ਸਾਨੂੰ ਕੀਤਾ ਜੀ ਵੀ ਐਕਸੀਡੈਂਟ ਹੋ ਗਿਆ। ਉਹਨਾਂ ਥਰੂ ਪਤਾ ਲੱਗਾ ਸੀਗਾ ਜੀ।
ਹੁਣ ਜਿਹੜੀ ਆ ਉਹਦੀ ਮ੍ਰਿਤਕ ਦੇਹ ਆ, ਉਹ ਕਿਹਾ ਕਿਸੇ ਨੂੰ ਸਰਕਾਰ ਲਈ ਕਿਹਾ ਕਿ ਲਿਆਉਣ ਲਈ ਜਾਂ ਕਿ ਮਿੱਤਰਾਂ ਸੱਜਣਾ ਦੇ ਸਹਿਯੋਗ ਨਾਲ ਲਿਆਂਦੀ ਜਾਊ?
ਨਹੀਂ, ਉੱਥੇ ਸਾਡੀ ਗੁੱਡੀ, ਪ੍ਰਾਹੁਣਾ, ਸਾਡੇ ਭੂਆ ਦਾ ਮੁੰਡਾ, ਸਾਡੇ ਰਿਸ਼ਤੇਦਾਰ ਹੋਰ ਚਲੇ ਗਏ, ਉੱਥੇ ਪਹੁੰਚ ਗਏ ਆ ਜੀ। ਪਹੁੰਚਣ ਤੋਂ ਬਾਅਦ ਉਹਨੇ ਬੋਡੀ ਹਸਪਤਾਲ ਦੇਖੀ ਸੀ ਤਾਂ ਉਹਨਾਂ ਨੇ ਸਾਨੂੰ ਟਾਈਮ ਦੇ ਦਿੱਤਾ ਫਿਨਰ ਦਾ ਉੱਥੇ ਅੱਜ ਮੰਗਲਵਾਰ ਸ਼ਾਮ ਨੂੰ 10:30 ਵਜੇ ਤੋਂ 1 ਵਜੇ ਤੱਕ।
ਸੰਸਕਾਰ ਉੱਥੇ ਕਰ
ਸੰਸਕਾਰ ਉੱਥੇ ਹੋਣਾ। ਹਾਂਜੀ।
ਸਰ, ਕੀ ਨਾਮ ਤੁਹਾਡਾ?
ਮੈਂ ਜੀ ਹਰਮੇਸ਼ ਪਾਠਕ ਮੇਰਾ ਨਾਂ ਹੈ ਜੀ। ਮੈਂ ਰਾਮ ਮੂਰਤੀ ਦੇ ਭੂਆ ਦਾ ਲੜਕਾ ਹਾਂ। ਤਾਂ ਸਾਡਾ ਦੋਹਾਂ ਪਰਿਵਾਰਾਂ ਦਾ ਬਹੁਤ ਬਹੁਤ ਗੂੜ੍ਹਾ ਸੰਬੰਧ ਰਿਹਾ, ਜਿਸ ਤਰ੍ਹਾਂ ਦੋਸਤਾਂ ਮਿੱਤਰਾਂ ਦਾ, ਰਿਸ਼ਤੇਦਾਰਾਂ ਦਾ, ਇੱਕ ਦੂਜੇ ਤੋਂ ਉੱਪਰ ਉੱਠ ਕੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸਾਂਝੀਵਾਲਤਾ ਦਾ ਸਾਡਾ ਪਹਿਲਾਂ ਤੋਂ ਸੰਦੇਸ਼ ਰਿਹਾ। ਤਾਂ ਇੱਕ ਰਹੇ ਆ ਪਹਿਲਾਂ ਤੋਂ। ਆਹ ਜਿਹੜਾ ਹੁਣ ਭਾਣਾ ਵਰਤਿਆ ਵੀਰਵਾਰ ਰਾਤ ਨੂੰ, ਇਹਨਾਂ ਨੇ ਮੈਨੂੰ ਸਵੇਰ ਨੂੰ ਫੋਨ ਕੀਤਾ 5:30 ਵਜੇ। ਉਦੋਂ ਮੈਂ ਯੋਗਾ ਦੀ ਕਲਾਸ ਅਟੈਂਡ ਕਰਨ ਗਿਆ ਸੀ। ਜਦੋਂ ਵਾਪਸ ਆਇਆ ਤਾਂ ਮੈਂ ਦੇਖਿਆ ਇਹਦਾ ਫੋਨ ਆਇਆ, ਤਾਂ ਉਸੇ ਸਮੇਂ ਕੈਨੇਡਾ ਤੋਂ ਸਾਡੀ ਮਾਸੀ ਦਾ ਲੜਕਾ ਆਇਆ, ਇਹਨਾਂ ਦੀ ਭੂਆ ਦਾ ਲੜਕਾ। ਹੁਣ ਮੈਨੂੰ ਜਦੋਂ ਹਜੇ ਫੋਨ ਹੀ ਕੀਤਾ, ਮੈਂ ਕਿਹਾ ਜਿਹੜਾ ਰਾਮ ਮੂਰਤੀ ਦਾ ਫੋਨ ਆਇਆ, ਇਹਦਾ ਫੋਨ ਆਇਆ, ਇਹ ਤਾਂ ਕੋਈ ਵੱਡੀ ਘਟਨਾ ਵਾਪਰ ਚੁੱਕੀ ਹੈ। ਉਸੇ ਵੇਲੇ ਫਿਰ ਉਹਨਾਂ ਰੋਂਦੇ ਹੋਏ ਕਿਹਾ ਵੀ ਮੈਂ ਰੋਹਿਤ ਜਿਹੜਾ ਉਹ ਸਭ ਤੋਂ ਦੂਰ ਚਲਾ।
ਤੇ ਕਿੰਨੇ ਭੈਣ ਭਰਾ ਸੀ?
ਇਹ ਚਾਰ ਗੁੱਡੀਆਂ ਤੋਂ ਬਾਅਦ ਹੋਇਆ ਸੀ, ਸਭ ਤੋਂ ਛੋਟਾ ਸੀ। ਪਲੱਸ
ਮੈਰਿਜ ਹੋਈ ਹੈ?
ਮੈਰਿਜ ਜਿਹਨੂੰ ਆਪਾਂ ਇਹ ਕਹਿ ਸਕਦੇ ਵੀ ਸਪੋਜ਼ ਦੇ ਨਾਲ ਅਸੀਂ ਹੁਣ ਐਜ ਏ ਸਪੋਜ਼ ਕੈਨੇਡਾ ਗਿਆ ਸੀ, ਤਾਂ ਵਿਆਹ ਜਿਹੜਾ ਸੀ ਉਹ ਨਹੀਂ ਸੀ ਧੁਰ ਚੜ੍ਹਿਆ। ਤਾਂ ਉਹਦੇ ਕਰਕੇ ਜਿਹੜਾ ਨੰਬਰ ਵਗੈਰਾ ਪੁਆਇੰਟਾਂ ਦੇ ਵਿੱਚ ਵੀ ਸਾਨੂੰ ਕਠਿਨਾਈ ਆ ਰਹੀ ਸੀ, ਜਿਹਦੇ ਕਰਕੇ ਅਮਰੀਕਾ ਜਾਣਾ।
ਕਿੰਨੀ ਕੁ ਉਮਰ ਸੀਗੀ?
25 ਸਾਲ ਦਾ ਸੀ, 4 ਅਕਤੂਬਰ 1998 ਦਾ ਜਨਮ ਸੀ।